ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਕਦੀ ਸਿਆਸਤ ਦੇ ਵਿੱਚ। ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ Punjab ਦੀ ਸਿਆਸਤ ਤੋਂ ਸ਼ੁਰੂ ਕਰਦੇ ਹਾਂ। Punjab ਦੀ ਸਥਾਨਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਇਹਨਾਂ ਦਾ ਸੁਣਿਆ ਕਿ ਰਲੇਵਾਂ ਹੋਣ ਜਾ ਰਿਹਾ, ਮਤਲਬ ਸੁਖਬੀਰ ਬਾਦਲ ਤੇ ਢੀਂਡਸਾ ਹੋਣਾਂ ਦੇ ਵਿੱਚ ਜੱਫੀਆਂ ਪੈਣ ਜਾ ਰਹੀਆਂ ਨੇ। ਕੀ ਕਹਿਣਾ ਤੁਹਾਡਾ?
ਭੁਪਿੰਦਰ ਜੀ, ਅੱਜ ਦਾ ਜਿਹੜਾ ਦਿਨ ਹੈ Punjab ਦੇ ਜਿਹੜੀ ਸਿਆਸਤ ਹੈ Punjab ਦੀ, ਉਹਦੇ ਇਤਿਹਾਸ ਵਾਲੀ ਕਿਤਾਬ ਹੈ ਉਹ ਅੱਜ ਉਹ ਖਾਸ ਪੰਨਾ ਹੈ ਉਹਦਾ, ਇੱਕ ਖਾਸ ਦਿਨ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤੇ ਸ਼੍ਰੋਮਣੀ ਅਕਾਲੀ ਦਲ Congress ਤੋਂ ਬਾਅਦ ਸਭ ਤੋਂ ਪੁਰਾਣੀ ਪਾਰਟੀ ਆ। 1920 'ਚ ਇਹ ਬਣੀ ਸੀ ਤੇ Congress ਤੇ ਪਤਾ ਹੀ ਹੈ ਕਿ ਬਹੁਤ ਦੇਰ ਪਹਿਲਾਂ 1885 ਦੇ ਵਿੱਚ ਇਹਦੀ ਬਣੀ ਸੀ, ਇਹ ਫਾਊਂਡੇਸ਼ਨ ਹੋਈ ਸੀ ਇਹਦੀ। ਸੋ ਜਿਸ ਤਰੀਕੇ ਦੇ ਨਾਲ ਆਪਾਂ ਅਕਾਲੀ ਦਲ ਦੀ ਗੱਲ ਕਰੀਏ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰੀ ਵੀ ਮਰਹੂਮ ਜਿਹੜੇ ਸਾਡੇ ਮੁੱਖ ਮੰਤਰੀ ਰਹਿ ਚੁੱਕੇ ਨੇ, ਕਈ ਵਾਰ ਐਮਐਲਏ ਰਹੇ ਨੇ, ਕਈ ਸਾਲ ਉਹਨਾਂ ਨੇ ਜੇਲ੍ਹਾਂ ਕੱਟੀਆਂ ਨੇ। ਸੋ ਉਹਨਾਂ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਹੈ ਉਹ ਕਿਤੇ ਨਾ ਕਿਤੇ ਤੀਲਾ ਤੀਲਾ ਹੋਣ ਵਾਲੀ ਸੀਗੀ, ਕਮਜ਼ੋਰ ਪੈ ਗਈ ਸੀ। ਕਈ ਕਾਰਨ ਸੀ, ਕਿਸਾਨੀ ਅੰਦੋਲਨ ਕਰਕੇ ਵੀ ਤੁਸੀਂ ਦੇਖ ਲਓ, ਔਰ ਜਿਸ ਤਰੀਕੇ ਦੇ ਨਾਲ ਗੱਠਜੋੜ ਟੁੱਟ ਗਿਆ ਸੀ ਭਾਜਪਾ ਦੇ ਨਾਲੋਂ। Punjab ਦੇ ਬਹੁਤ ਸਾਰੇ ਮੁੱਦੇ ਸੀ, ਚਾਹੇ ਉਹ ਬੇਰੁਜ਼ਗਾਰੀ ਦਾ ਮੁੱਦਾ, ਨਸ਼ੇ ਦਾ ਮੁੱਦਾ, ਆਪਣਾ ਬਰਗਾੜੀ ਮਾਮਲਾ, ਬੇਅਦਬੀ ਮਾਮਲਾ ਹੈ ਨਾ, ਇਹ ਸਭ ਮੁੱਦੇ ਜਿਹੜੇ ਸੀ ਉਹਨਾਂ ਦੇ ਕਰਕੇ ਬੜਾ ਨੁਕਸਾਨ ਹੋਇਆ ਸ਼੍ਰੋਮਣੀ ਅਕਾਲੀ ਦਲ ਨੂੰ। ਤੇ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਕੁਝ ਆਗੂਆਂ ਨੇ ਨਵੀਂ ਪਾਰਟੀ ਵੀ ਬਣਾ ਲਈ ਸੀ, ਅਕਾਲੀ ਦਲ ਸੰਯੁਕਤ ਢੀਂਡਸਾ ਹੋਰਾਂ ਨੇ। ਸੋ ਕੁਝ ਦਿਨਾਂ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਤੇ ਕਿਸਾਨੀ ਅੰਦੋਲਨ ਤੋਂ ਪਹਿਲਾਂ ਗੱਲਾਂ ਚੱਲ ਰਹੀਆਂ ਸੀਗੀਆਂ ਜਿਸ ਤਰੀਕੇ ਦੇ ਨਾਲ ਭਾਜਪਾ ਦੇ ਨਾਲ ਮੁੜ ਗੱਠਜੋੜ ਨੂੰ ਲੈ ਕੇ, ਤੇ ਫਿਰ ਕਿਸਾਨੀ ਅੰਦੋਲਨ ਦੁਬਾਰਾ ਸ਼ੁਰੂ ਹੋ ਗਿਆ ਤੇ ਉਹ ਕੰਮ ਜਿਹੜਾ ਠੰਡੇ ਬਸਤੇ 'ਚ ਪੈ ਗਿਆ। ਹੁਣ ਜਿਸ ਤਰੀਕੇ ਦੇ ਨਾਲ ਇਹ ਗੱਲਾਂ ਚੱਲ ਰਹੀਆਂ ਸੀਗੀਆਂ ਕਾਫੀ ਦਿਨਾਂ ਤੋਂ ਕਿ ਹੋ ਸਕਦਾ ਹੈ ਕਿ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਤੇ ਅਕਾਲੀ ਦਲ ਸੰਯੁਕਤ ਦਾ ਰਲੇਵਾਂ ਹੋ ਜਾਵੇ, ਰੁੱਸੇ ਮੰਨ ਜਾਣ। ਕਾਫੀ ਸਮੇਂ ਤੋਂ ਲੱਗੇ ਹੋਏ ਸੀ ਮਨਾਉਣ ਵਾਸਤੇ। ਸੋ ਅੱਜ ਉਹ ਦਿਨ ਆ ਗਿਆ। ਅੱਜ ਪ੍ਰੈਸ ਕਾਨਫਰੰਸ ਕੀਤੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਿਰਕੱਢਵੇਂ ਆਗੂ ਸਰਦਾਰ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਪ੍ਰੇਮ ਸਿੰਘ ਚੰਦੂ ਮਾਜਰਾ ਹੋਰੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਾਮਲ ਸੀ। ਹੋਰ ਵੀ ਅਕਾਲੀ ਦਲ ਦੇ ਸਿਰ ਕੱਢਵੇਂ ਆਗੂ ਉੱਥੇ ਮੌਜੂਦ ਸਨ। ਸਭਨਾਂ ਦੀ ਹਾਜ਼ਰੀ ਦੇ ਵਿੱਚ ਰਲੇਵਾਂ ਹੋ ਗਿਆ। ਸੋ ਕਿਤੇ ਨਾ ਕਿਤੇ ਇਹ ਜਿਹੜਾ ਰਲੇਵਾਂ ਹੈਗਾ, ਇਹ ਸ਼੍ਰੋਮਣੀ ਅਕਾਲੀ ਦਲ ਦੇ ਲਈ ਕਾਫੀ ਮੈਂ ਕਹਿੰਦਾ ਸਕਾਰਾਤਮਕ, ਪੋਜ਼ਿਟਿਵ ਰਹੂਗਾ ਚੋਣਾਂ ਨੂੰ ਲੈ ਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਢਾਹ ਲੱਗੀ ਹੈਗੀ ਪਾਰਟੀ ਨੂੰ, ਪਾਰਟੀ ਕਾਫੀ ਜੱਦੋ-ਜਹਿਦ ਕਰ ਰਹੀ ਸੀ ਆਪਣੇ ਪੈਰਾਂ ਤੇ ਖਲੋਣ ਵਾਸਤੇ, ਕਮੀਆਂ ਦੂਰ ਕਰਨ ਵਾਸਤੇ। ਪਿੱਛੇ ਜਿਹੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹਰਿਮੰਦਰ ਸਾਹਿਬ ਜਾ ਕੇ ਇਹ ਗੱਲ ਦੀ ਮਾਫੀ ਵੀ ਮੰਗੀ ਸੀ ਕਿ ਅਗਰ ਮੇਰੇ ਕਾਰਜਕਾਲ ਦੌਰਾਨ ਜੋ ਕੋਈ ਵੀ ਘਟਨਾਵਾਂ ਹੋਈਆਂ ਨੇ ਜਾਂ ਜੋ ਵੀ ਕਮੀਆਂ ਆਈਆਂ ਨੇ ਤੇ ਮੈਂ ਮਾਫੀ ਮੰਗਦਾ। ਸੋ ਅੱਜ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਵੀ ਜੋ ਗੱਲਾਂ ਕਹੀਆਂ ਨੇ ਮੀਡੀਆ ਸਾਹਮਣੇ ਕਿ ਪੰਥ ਤੇ Punjab ਦੋਵੇਂ ਇਸ ਵੇਲੇ ਬੁਰੇ ਹਾਲਾਤਾਂ ਚੋਂ, ਬੇਹੱਦ ਬੁਰੇ ਹਾਲਾਤਾਂ ਚੋਂ ਲੰਘ ਰਹੇ ਨੇ ਔਰ ਇਹ ਜਿਹੜਾ ਰਲੇਵਾਂ ਹੈ, ਇਹ ਰਲੇਵਾਂ ਜਿਹੜਾ ਹੈਗਾ ਇਹ ਬੜਾ ਜ਼ਰੂਰੀ ਸੀਗਾ ਔਰ ਦੂਜੇ ਪਾਸੇ ਜਦੋਂ ਪੱਤਰਕਾਰਾਂ ਨੇ ਇਹ ਸਵਾਲ ਪੁੱਛਿਆ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਕਿ ਕੀ ਤੁਹਾਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮਨਜ਼ੂਰ ਹੋਊਗੀ, ਤੇ ਉਹਨਾਂ ਨੇ ਬਿਲਕੁਲ ਕਿਹਾ, ਕਹਿੰਦੇ ਤਾਂਹੀਆਂ ਤੇ ਅਸੀਂ ਆਏ ਹਾਂ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਸਾਨੂੰ ਪ੍ਰਧਾਨਗੀ ਮਨਜ਼ੂਰ ਹੈ। ਔਰ ਸਵਾਲ ਇੱਕ ਖਾਸ ਇਹ ਹੈ ਭੁਪਿੰਦਰ ਜੀ, ਰਲੇਵਾਂ ਤੇ ਹੋ ਗਿਆ, ਪਿੱਛੇ ਜਿਹੇ ਗੱਲਾਂ ਬਾਤਾਂ ਚੱਲਦੀਆਂ ਪਈਆਂ ਸੀ। ਮੈਂ ਗੱਲ ਇੱਕ ਵਾਰੀ ਫੇਰ ਦੁਹਰਾਊਂਗਾ ਕਿਉਂਕਿ ਪਹਿਲਾਂ ਪਿਛਲੇ ਪ੍ਰੋਗਰਾਮਾਂ 'ਚ ਵੀ ਮੈਂ ਗੱਲ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਗੱਠਜੋੜ ਸੀਗਾ, ਉਹ ਦੁਬਾਰਾ ਤੋਂ ਹੋਣ ਦੀਆਂ ਜਿਹੜੀਆਂ ਬੈਠਕਾਂ ਦਾ ਦੌਰ ਜਾਰੀ ਸੀਗਾ। ਭਾਜਪਾ ਦੇ ਹਾਈ ਕਮਾਨ ਨਾਲ ਜੋ ਪਤਾ ਲੱਗਿਆ ਸੀ ਅਕਾਲੀ ਦਲ ਦੇ ਜਿਹੜੇ ਬੈਠਕਾਂ ਦਾ ਦੌਰ ਚੱਲ ਰਿਹਾ ਸੀਗਾ। ਸੋ ਹੁਣ ਇਸ ਸਬੰਧ ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਤੇ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਵੀ ਪੁੱਛਿਆ ਗਿਆ ਕਿ ਕੀ ਸ਼੍ਰੋਮਣੀ ਅਕਾਲੀ ਦਲ ਦਾ ਤੇ ਭਾਜਪਾ ਦਾ ਦੁਬਾਰਾ ਰਲੇਵਾਂ ਹੋਵੇਗਾ, ਤੇ ਕੋਈ ਗੱਲ ਉਹਨਾਂ ਨੇ ਜਿਹੜੀ ਆ ਸਾਫ਼ ਸਪਸ਼ਟ ਕਹੀ ਨਹੀਂ। ਤੇ ਉਹਨਾਂ ਦੇ ਜਿਹੜੀ ਬਾਡੀ ਲੈਂਗੁਏਜ ਸੀ ਭੁਪਿੰਦਰ ਜੀ, ਮੈਨੂੰ ਐਵੇਂ ਜਾਪਦਾ ਸੀਗਾ ਕਿ ਹੁਣ ਜਿਹੜੀ ਹੈ ਨਾ ਦੋਨਾਂ ਪਾਰਟੀਆਂ ਦਾ, ਸ਼੍ਰੋਮਣੀ ਅਕਾਲੀ ਦਲ ਤੇ ਸੰਯੁਕਤ ਪਾਰਟੀ ਜਿਹੜੀ ਵੱਖ ਹੋ ਕੇ ਬਣੀ ਸੀ, ਇਹਨਾਂ ਦੇ ਰਲੇਵੇਂ ਤੋਂ ਬਾਅਦ ਕੌਨਫੀਡੈਂਸ ਸ਼੍ਰੋਮਣੀ ਅਕਾਲੀ ਦਲ 'ਚ ਕਾਫੀ ਆ ਗਿਆ।
ਮਤਲਬ ਸੁਖਦੇਵ ਢੀਂਡਸਾ ਹੋਣਾਂ ਦੇ ਮਿਲਣ ਤੋਂ ਬਾਅਦ।
ਬਿਲਕੁਲ। ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਜੋ ਮੈਨੂੰ ਲੱਗਦਾ ਕਿ ਬੀਬੀ ਜਗੀਰ ਕੌਰ ਹੋਰੀ ਵੀ, ਉਹਨਾਂ ਨੂੰ ਵੀ ਮਨਾ ਲਿਆ ਜਾਊਗਾ ਤੇ ਉਹ ਵੀ ਦੁਬਾਰਾ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣਗੇ।
ਉਸ ਤੋਂ ਬਾਅਦ ਜਿਸ ਢੰਗ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਪੋਜ਼ਿਟਿਵ ਚੀਜ਼ ਮੈਨੂੰ ਨਜ਼ਰ ਆਈ ਹੈ, ਕੌਨਫੀਡੈਂਸ ਨਜ਼ਰ ਆਇਆ ਇਹਨਾਂ ਲੀਡਰਾਂ ਦੇ ਵਿੱਚ, ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਇਹ ਗੱਠਜੋੜ ਜਿਹੜਾ ਹੈ ਬੀਜੇਪੀ ਦੇ ਨਾਲ ਕਰਨਗੇ ਕਿਉਂਕਿ ਬੀਜੇਪੀ ਦੇ ਨਾਲ ਗੱਠਜੋੜ ਜਿਹੜਾ ਆਪਾਂ ਪਿਛਲੀਆਂ 2019 ਦੀਆਂ ਲੋਕ ਸਭਾ ਚੋਣਾਂ ਤੇ ਨਜ਼ਰ ਮਾਰੀਏ ਨਾ, ਤੇ ਸੀਟਾਂ ਸਿਰਫ ਦੋ ਹੀ ਮਿਲੀਆਂ ਸੀਗੀਆਂ। ਸੋ ਪਿਛਲੀ ਵਾਰੀ ਜਿਸ ਤਰੀਕੇ ਦੇ ਨਾਲ ਕਿਸਾਨ ਅੰਦੋਲਨ ਸੀ, ਕਿਸਾਨ ਅੰਦੋਲਨ ਕਰਕੇ ਹੀ ਸ਼੍ਰੋਮਣੀ ਅਕਾਲੀ ਦਲ ਭਾਜਪਾ ਤੋਂ ਵੱਖ ਹੋਇਆ ਸੀ ਤੇ ਅੱਜ ਵੀ ਜਿਹੜਾ ਹੈਗਾ ਉਹ ਇਸੇ ਕਰਕੇ ਹੀ ਦੁਬਾਰਾ ਗੱਠਜੋੜ ਨਹੀਂ ਹੋ ਰਿਹਾ। ਹੁਣ ਗੱਲ ਇਹ ਹੈ ਕਿ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਵਾਲੇ ਇਹ ਕਹਿ ਰਹੇ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਔਰ ਜਿਸ ਤਰੀਕੇ ਦੇ ਨਾਲ ਕਿਸਾਨੀ ਮੁੱਦਾ ਹੈਗਾ, ਜਿੰਨੀ ਦੇਰ ਤੱਕ ਹੋਰ ਵੀ ਜਿਹੜੇ Punjab ਦੇ ਨਾਲ ਸੰਬੰਧਿਤ ਮੁੱਦੇ ਹੈਗੇ ਆ ਕੇਂਦਰ ਵੱਲੋਂ, ਜਿੰਨੀ ਦੇਰ ਤੱਕ ਭਾਜਪਾ ਉਹਨਾਂ ਮੁੱਦਿਆਂ ਨੂੰ ਹੱਲ ਨਹੀਂ ਕਰਦੀ, ਮੈਨੂੰ ਨਹੀਂ ਲੱਗਦਾ ਕਿ ਜਿਹੜਾ ਰਲੇਵਾਂ ਦੁਬਾਰਾ ਗੱਠਜੋੜ, ਸੌਰੀ, ਗੱਠਜੋੜ ਜਿਹੜਾ ਹੈਗਾ ਬੀਜੇਪੀ ਔਰ ਅਕਾਲੀ ਦਲ ਦਾ ਦੁਬਾਰਾ ਹੋ ਸਕਦਾ। ਤੇ ਮੈਨੂੰ ਲੱਗਦਾ ਜਿੱਥੋਂ ਤੱਕ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਆਪਣੇ ਦਮ ਤੇ ਹੀ Punjab ਦੀਆਂ 13 ਤੋਂ 13 ਸੀਟਾਂ ਦੇ ਜੋ ਹੈ ਚੋਣਾਂ ਲੜੇਗੀ ਤੇ ਔਰ ਆਪਣੇ ਕੈਂਡੀਡੇਟ ਜਿਹੜੇ ਆ ਨਾ ਉਹ ਅਨਾਉਂਸ ਕਰੂਗੀ ਛੇਤੀ। ਮੈਨੂੰ ਲੱਗਦਾ ਹੈ ਕਿ ਇੱਕ ਰਲੇਵਾਂ ਹੋ ਗਿਆ ਤੇ ਮੈਨੂੰ ਲੱਗਦਾ ਹੈ ਕਿ ਹਫ਼ਤੇ 10 ਦਿਨਾਂ ਦੇ ਵਿੱਚ ਵਿੱਚ ਜਿਹੜਾ ਇਹਨਾਂ ਨੇ ਅਨਾਉਂਸਮੈਂਟ ਕਰ ਦੇਣੀ ਹੈ ਕਿਉਂਕਿ ਜੋ ਜਿਸ ਢੰਗ ਨਾਲ ਦੱਸਿਆ ਜਾ ਰਿਹਾ, ਇਲੈਕਸ਼ਨ ਕਮਿਸ਼ਨ ਆਫ ਇੰਡੀਆ 14-15 ਦੇ ਲਾਗੇ ਜਾ ਕੇ ਇਸ ਮਹੀਨੇ ਦੀ ਤਰੀਕ ਜਿਹੜੀ ਹੈਗੀ ਆ ਉਹ ਇਲੈਕਸ਼ਨ ਦੀ ਜਿਹੜੀ ਹੈ ਉਹ ਤਰੀਕ ਦੇ ਸਕਦਾ। ਤੇ ਜਿੱਥੋਂ ਤੱਕ ਪਤਾ ਲੱਗਿਆ ਕਿ ਸ਼ਾਇਦ ਅਪ੍ਰੈਲ ਦੇ ਦੂਜੇ ਹਫ਼ਤੇ ਤੋਂ ਚੋਣਾਂ ਜਿਹੜੀਆਂ ਨੇ ਸ਼ੁਰੂ ਹੋ ਜਾਣ, ਸੱਤ ਗੇੜ, ਕਿਉਂਕਿ ਵੱਖ-ਵੱਖ ਜਿਹੜੇ ਹੈਗੇ ਸੂਬਿਆਂ ਦੇ ਵਿੱਚ ਵੱਖ-ਵੱਖ ਮਿਤੀਆਂ, ਜਿੱਦਾਂ ਸੱਤ ਗੇੜ ਦੀਆਂ ਪਿਛਲੇ ਵਾਰ ਜਿਹੜੀਆਂ ਹੋਈਆਂ ਸੀਗੀਆਂ ਚੋਣਾਂ, ਤੇ ਇਸ ਵਾਰ ਵੀ ਮੈਨੂੰ ਲੱਗਦਾ 6-7 ਗੇੜਾਂ ਦੇ ਵਿੱਚ ਇਹ ਚੋਣਾਂ ਹੋਣਗੀਆਂ।
ਜੀ ਵਰਿੰਦਰ ਜੀ, ਇੱਕ ਐਸਸੀ ਦੇ ਮਤਲਬ ਸੁਪਰੀਮ ਕੋਰਟ ਦੇ ਜਿਹੜੇ ਜੱਜ ਸਾਹਿਬ ਨੇ, ਉਹਨਾਂ ਨੇ ਇੱਕ ਬਹੁਤ ਸੋਹਣੀ ਅਪੀਲ ਕੀਤੀ ਹੈ ਲੋਕਾਂ ਨੂੰ, ਕਹਿੰਦੇ ਕਿ ਵੀ ਭੂਮੀ ਪੂਜਨ ਛੱਡੋ ਇੱਕ ਪਾਸੇ, ਵੀ ਆਪਣੇ ਜਿਹੜੇ ਦੇਸ਼ ਦਾ ਸੰਵਿਧਾਨ ਆ ਉਹਦੇ ਅੱਗੇ ਹੀ ਆਪਾਂ ਸਿਰ ਝੁਕਾ ਲਈਏ, ਉਹਨੂੰ ਹੀ ਆਪਾਂ ਨਤਮਸਤਕ ਕਰਿਆ ਕਰੀਏ ਤੇ ਭੂਮੀ ਪੂਜਨ ਨੂੰ ਆਪਾਂ ਰਹਿਣ ਦਿਆ ਕਰੀਏ। ਕੀ ਕਹਿਣਾ ਤੁਹਾਡਾ?
ਦੇਖੋ ਭੁਪਿੰਦਰ ਜੀ, ਕੁਝ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੇ ਬੜੇ ਵੱਡੇ, ਬੜੇ ਅਹਿਮ ਔਰ ਬੜੇ ਸ਼ਾਨਦਾਰ ਫੈਸਲੇ ਆਏ ਨੇ, ਜੇ ਮੈਨੂੰ ਨਿੱਜੀ ਤੌਰ ਤੇ ਪੁੱਛੋ ਤੇ ਮੈਂ ਬਹੁਤ ਖੁਸ਼ ਹਾਂ ਜਿਸ ਤਰੀਕੇ ਦੇ ਨਾਲ ਸਾਡੇ ਇੰਡੀਆ ਦੇ ਚੀਫ ਜਸਟਿਸ ਆਫ ਇੰਡੀਆ ਧਨੰਜੇ ਯਸ਼ਵੰਤ ਚੰਦਰਚੂੜ, ਜਿਨ੍ਹਾਂ ਨੂੰ ਡਾਕਟਰ DY Chandrachud ਵੀ ਕਹਿੰਦੇ ਨੇ, ਸ਼ਾਰਟ ਨੇਮ ਉਹਨਾਂ ਦਾ ਉਹਨਾਂ ਵਰਗੇ ਜੱਜ ਸਾਹਿਬ ਬਹੁਤ ਘੱਟ। ਦੇਖੋ, ਜੁਡੀਸ਼ਰੀ ਦੀ ਸਾਡੇ ਦਿਲ ਦੇ ਵਿੱਚ ਬਹੁਤ ਰਿਸਪੈਕਟ ਹੈ, ਕਿਉਂਕਿ ਸਾਡੇ ਨਿਆਂਪਾਲਿਕਾ ਜਿਹੜੀ ਹੈ, ਉਹਦੇ ਸਿਰ ਤੇ ਹੀ ਜਿਹੜਾ ਦੇਸ਼ ਬਚਿਆ ਹੋਇਆ ਜੀ। ਅਸੀਂ ਅਹੁਦੇ ਦੀ ਰਿਸਪੈਕਟ ਕਰਦੇ ਹਾਂ, ਕਿਸੇ ਇੰਡੀਵਿਜੂਅਲ ਬੰਦੇ ਨੂੰ ਲੈ ਕੇ ਜਿਹੜੀ ਹੈ ਪਹਿਲੀ ਵਾਰੀ ਮੈਂ ਮਤਲਬ ਕਿ ਗੱਲ ਕਰ ਰਿਹਾ ਕਿ ਜੋ ਡਾਕਟਰ DY Chandrachud ਹੋਰਾਂ ਵਰਗੇ ਜਿਹੜੇ ਜੱਜ ਹੈਗੇ ਨੇ, ਬਹੁਤ ਹੀ ਸ਼ਾਨਦਾਰ ਇੱਕ ਪਰਸਨੈਲਿਟੀ ਨੇ, ਬੜੇ ਇਮਾਨਦਾਰ ਨੇ। ਔਰ ਉਸੇ ਤਰੀਕੇ ਦੇ ਨਾਲ ਅੱਜ ਜਿਹੜੀ ਗੱਲ ਹੈ, ਸੁਪਰੀਮ ਕੋਰਟ ਦੇ ਜੱਜ ਜਿਹੜੇ ਨੇ ਅਭੇ ਓਕਾ ਹੋਰਾਂ ਨੇ ਗੱਲ ਕਹੀ ਹੈ, ਬੜੀ ਵਧੀਆ ਗੱਲ ਕਹੀ ਹੈ ਜੀ। ਹੁਣ ਮਾਮਲਾ ਹੈ ਮਹਾਰਾਸ਼ਟਰ ਦੇ ਪਿੰਪਰੀ ਚਿੰਚਵਾੜ ਇਲਾਕਾ, ਉੱਥੇ ਅਦਾਲਤੀ ਇਮਾਰਤ ਦਾ ਉੱਥੇ ਉਦਘਾਟਨ, ਉੱਥੇ ਉਦਘਾਟਨ ਨਹੀਂ, ਉੱਥੇ ਇਮਾਰਤ ਦੀ ਭੂਮੀ ਪੂਜਨ ਸੀਗੀ। ਭੂਮੀ ਪੂਜਨ ਨੂੰ ਲੈ ਕੇ ਜਿਸ ਵੇਲੇ ਉੱਥੇ ਜੱਜ ਇਕੱਠੇ ਹੋਏ ਨੇ ਇਸ ਦੌਰਾਨ ਉੱਥੇ ਜਿਹੜੇ ਸੁਪਰੀਮ ਕੋਰਟ ਦੇ ਇੱਕ ਹੋਰ ਜੱਜ ਸਾਹਿਬ ਭੂਸ਼ਣ ਆਰ ਗਵਈ, ਕਾਫੀ ਸੀਨੀਅਰ ਜੱਜ ਨੇ, ਉਹ ਵੀ ਸੁਪਰੀਮ ਕੋਰਟ ਦੇ ਜੱਜ ਉੱਥੇ ਮੌਜੂਦ ਸਨ। ਔਰ ਜਿਸ ਤਰੀਕੇ ਦੇ ਨਾਲ ਉੱਥੇ ਵਕੀਲ, ਜੱਜ ਸਾਹਿਬ ਕਈ ਅਦਾਲਤਾਂ ਦੇ ਉੱਥੇ ਮੌਜੂਦ ਸਨ ਤੇ ਅਭੇ ਓਕਾ ਸਾਹਿਬ ਨੇ, ਜਸਟਿਸ ਅਭੇ ਓਕਾ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਇਹ ਜਿਹੜੀਆਂ ਤੁਸੀਂ ਪੂਜਾ ਪਾਜਾ ਨਾ ਜਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਇਹਨਾਂ ਤੋਂ ਬਚੋ। ਜੱਜਾਂ ਨੂੰ ਤੇ ਵਕੀਲਾਂ ਨੂੰ ਇਹ ਮਸ਼ਵਰਾ ਦਿੱਤਾ ਹੈ ਕਿ ਤੁਸੀਂ ਕਾਨੂੰਨ ਹੀ ਤੁਹਾਡੇ ਲਈ ਸਭ ਤੋਂ ਉੱਤੇ ਹੈ। ਸੋ ਕਾਨੂੰਨ ਦੀ ਜਿਹੜੀ ਸੰਵਿਧਾਨ ਦੀ ਜਿਹੜੀ ਕਾਪੀ ਹੈ, ਸੰਵਿਧਾਨ ਦੀ ਕਾਪੀ ਅੱਗੇ ਸਿਰ ਝੁਕਾਇਆ ਕਰੋ ਕੁਝ ਵੀ ਫੈਸਲੇ ਲੈਣ ਤੋਂ ਪਹਿਲਾਂ, ਤੇ ਜ਼ਰੂਰੀ ਵੀ ਹੈ। ਦੇਖੋ, ਜਿਹੜਾ ਸਾਡਾ ਸੰਵਿਧਾਨ ਹੈ ਨਾ, ਸਾਡੇ ਸੰਵਿਧਾਨ ਦੇ ਵਿੱਚ ਬਹੁਤ ਚੀਜ਼ਾਂ ਨੇ। ਗੱਲ ਹੈ ਕਿ ਅਗਰ ਸਹੀ ਤਰੀਕੇ ਦੇ ਨਾਲ ਇਸ ਨੂੰ ਇਹਦੇ ਉੱਤੇ ਚੱਲਿਆ ਜਾਵੇ, ਕਾਨੂੰਨ ਦੀ ਪਾਲਣਾ ਕੀਤੀ ਜਾਵੇ ਤੇ ਬਹੁਤ ਚੰਗਾ, ਬਹੁਤ ਵਧੀਆ ਜਿਹੜਾ ਸੰਵਿਧਾਨ ਹੈ ਸਾਡਾ। ਪਰ ਬਹੁਤ ਸਾਰੇ ਇਸ ਵੇਲੇ ਤੁਹਾਨੂੰ ਵੀ ਪਤਾ ਹੈ ਕਿ ਦੇਸ਼ ਦੇ ਵਿੱਚ ਮੈਂ ਗੱਦਾਰ ਹੀ ਕਹਾਂਗਾ ਲੋਕ ਜਿਹੜੇ ਹੈਗੇ ਨੇ ਕਿ ਟਿੱਪਣੀਆਂ ਕਰਦੇ ਨੇ
ਜੀ।
ਤੇ ਮੈਂ ਸਮਝਦਾ ਕਿ ਜੋ ਓਕਾ ਸਾਹਿਬ ਨੇ ਗੱਲ ਕਹੀ ਹੈ, ਉਹ ਕਾਬਲੇ ਤਾਰੀਫ ਹੈ। ਤੇ ਇਹਨਾਂ ਦੀ ਜਿਹੜੇ ਗੱਲ ਤੋਂ ਸਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਵਾਕਈ ਇਹੋ ਜਿਹੇ ਜਿਹੜੇ ਜੱਜ ਸਾਹਿਬ ਨੇ
ਜੀ ਹਰ ਇੱਕ
ਸਾਡੇ ਅਦਾਲਤਾਂ ਵਿੱਚ ਹੋਣ ਤੇ ਮੈਂ ਕਹਿੰਦਾ ਕਿ ਕੋਈ ਵੀ ਕਮੀ ਨਾ ਰਹਿ ਜੇ, ਕਿ ਜਿਸ ਤਰੀਕੇ ਦੇ ਫੈਸਲੇ ਆ ਰਹੇ ਨੇ। ਹੁਣ ਪਿੱਛੇ ਜੇ ਕੱਲ੍ਹ ਪਰਸੋਂ ਇੱਕ ਫੈਸਲਾ ਜਿਹੜਾ ਹੋਰ ਦਿੱਤਾ ਹੈ ਕਿ ਜਿਹੜੇ MLA ਹੋਣ ਜਾਂ MP ਹੋਣ ਭ੍ਰਿਸ਼ਟਾਚਾਰੀ ਦੇ ਉੱਤੇ, ਉਹਨਾਂ ਤੇ ਵੀ ਕੇਸ ਚੱਲ ਸਕਦਾ, ਜਦ ਕਿ ਇਹ ਪ੍ਰੋਵੀਜ਼ਨ ਹੈ ਨਹੀਂ ਸੀ। ਔਰ ਇਹ ਨਵੇਂ ਜਿਹੜੇ ਫੈਸਲੇ ਆ ਰਹੇ ਨੇ, ਬੜੇ ਕਾਬਲੇ ਤਾਰੀਫ ਆ ਰਹੇ ਨੇ ਸੁਪਰੀਮ ਕੋਰਟ ਦੇ, ਔਰ ਕਮਾਲ ਕੀਤਾ ਸੁਪਰੀਮ ਕੋਰਟ ਦੇ ਕੁਝ ਫੈਸਲਿਆਂ ਨੇ, ਕੁਝ ਬਿਆਨਾਂ ਨੇ।
ਔਰ ਜੋ ਜਿਸ ਢੰਗ ਨਾਲ ਇਹ ਸਿਸਟਮ ਚੱਲ ਰਿਹਾ ਤੇ ਇਹੀ ਚੱਲਦਾ ਰਿਹਾ, ਸਿਆਸਤ ਦੀ ਇਨਫਲੂਐਂਸ ਤੋਂ ਦੂਰ ਹੋ ਕੇ, ਸਿਆਸਤ ਦੇ ਪ੍ਰਭਾਵ ਤੋਂ ਦੂਰ ਹੋ ਕੇ ਅਗਰ ਸਾਡੇ ਜੱਜ ਸਾਹਿਬ ਇਸੇ ਤਰੀਕੇ ਨਾਲ ਕੰਮ ਕਰਦੇ ਰਹੇ ਤੇ ਜਿਹੜੇ ਲੋਕ ਨੇ ਉਹਨਾਂ ਬਹੁਤ ਖੁਸ਼ ਹੋਣਗੇ ਔਰ ਦੇਸ਼ ਦੇ ਵਿੱਚ ਸਿਸਟਮ ਬਣੂਗਾ। ਕਿਤੇ ਕਹਿੰਦੇ ਡਰ ਜਿਹੜਾ ਹੈਗਾ ਨਾ, ਉਹ ਸਿਆਸੀ ਲੋਕਾਂ ਤੇ ਵੀ ਰਹੂਗਾ ਕਾਨੂੰਨ ਦਾ। ਜੀ।
ਵਰਿੰਦਰ ਜੀ, ਜੇ ਆਪਾਂ ਬਾਹਰਲੇ ਮੁਲਕਾਂ ਦੀ ਗੱਲ ਕਰੀਏ, ਬਾਹਰਲੇ ਮੁਲਕਾਂ ਦੇ ਵਿੱਚ ਨਾ ਤਾਈਵਾਨ ਦੇ ਇੱਕ ਲੇਬਰ ਮਿਨਿਸਟਰ ਨੇ ਟਿੱਪਣੀ ਕੀਤੀ ਆ ਭੇਦਭਾਵ, ਨਸਲੀ ਭੇਦਭਾਵ ਨੂੰ ਵਧਾਵਾ ਦੇਣ ਵਾਲੀ। ਉਹ ਕੀ ਟਿੱਪਣੀ ਹੈ ਤੇ ਉਹਦਾ ਕੀ ਅਸਰ ਆਪਣੇ ਮੁਲਕ ਦੇ ਵਿੱਚ ਵੀ ਪੈ ਸਕਦਾ ਹੈ?
ਦੇਖੋ ਭੁਪਿੰਦਰ ਜੀ, ਅੱਜ ਤੋਂ ਕੁਝ ਸਮਾਂ ਪਹਿਲਾਂ, 2 ਕੁ ਮਹੀਨੇ ਦੀ ਗੱਲ, ਅੰਦਾਜ਼ਾ ਮੋਟਾ ਮੋਟਾ, ਇੱਕ ਅਮਰੀਕਾ ਦੀ ਇੱਕ ਅਖਬਾਰ ਦੇ ਵਿੱਚ ਇੱਕ ਪੋਰਟਲ ਤੇ ਖਬਰ ਆਈ ਸੀ ਕਿ ਤਾਈਵਾਨ ਦੇ ਵਿੱਚ ਲੱਖ ਭਾਰਤੀ ਕਾਮਗਾਰ ਜਿਹੜੇ ਹੈਗੇ ਆ, ਉਹ ਸਕਿਲਡ ਵਰਕਰ ਆ, ਉੱਥੇ ਡਿਮਾਂਡ ਕੀਤੀ ਗਈ ਹੈ ਤਾਂ ਕਿ ਉੱਥੋਂ ਦੀ ਇਕਨੋਮੀ ਦੇ ਵਿੱਚ ਹਿੱਸਾ ਪਾ ਸਕਣ ਭਾਰਤੀ। ਦੇਖੋ, ਜਿਸ ਢੰਗ ਨਾਲ ਪੂਰੇ ਵਰਲਡ ਦੀ ਪੋਪੂਲੇਸ਼ਨ ਘਟਦੀ ਜਾ ਰਹੀ ਹੈ ਨਾ, ਉਸੇ ਤਰੀਕੇ ਦੇ ਨਾਲ ਤਾਈਵਾਨ ਦੀ ਵੀ ਪੋਪੂਲੇਸ਼ਨ ਬੜੀ ਤੇਜ਼ੀ ਨਾਲ ਘਟਦੀ ਪਈ ਹੈ। ਜ਼ਰੂਰਤ ਹੈ, ਕਿਉਂਕਿ ਤੁਸੀਂ ਦੇਖ ਲਓ ਜਾਪਾਨ ਦੀ, ਸਾਊਥ ਕੋਰੀਆ ਦੀ, ਜਿੰਨੀਆਂ ਵੀ ਈਸਟ ਏਸ਼ੀਅਨ ਕੰਟਰੀਜ਼ ਹੈ, ਡਿਵੈਲਪਡ ਬਹੁਤ ਨੇ। ਯੂਰਪ, ਅਮਰੀਕਾ ਨੂੰ ਟੱਕਰ ਦਿੰਦੇ ਨੇ, ਉਹਨਾਂ ਤੋਂ ਵੀ ਅੱਗੇ ਨੇ। ਤੇ ਪੋਪੂਲੇਸ਼ਨ ਜਿਹੜੀ ਉਹਨਾਂ ਦੀ ਬੜੀ ਤੇਜ਼ੀ ਨਾਲ ਘਟਦੀ ਪਈ ਹੈ। ਸਾਡੇ ਦੇਸ਼ ਵਾਂਗ ਨਹੀਂ, ਸਾਡੇ ਦੇਸ਼ ਦੇ ਤੇ ਲਗਾਤਾਰ ਹੀ ਮੈਂ ਕਹਿੰਦਾ ਚੜ੍ਹਾਈਆਂ, ਅਸੀਂ ਹੋਰ ਕੁਝ ਨਾ ਕਰੀਏ ਜਾਂ ਨਾ ਕਰੀਏ, ਪਰ ਪੋਪੂਲੇਸ਼ਨ ਦੇ ਵਿੱਚ ਆਪਾਂ ਨੰਬਰ 1 ਬਣ ਕੇ ਦੁਨੀਆ ਦੇ ਵਿੱਚ ਨੰਬਰ 1 ਬਣ ਗਏ ਆ, ਹੋਰ ਕੁਝ ਕਰੀਏ ਨਾ ਕਰੀਏ। ਸੋ ਉੱਥੇ 1 ਲੱਖ ਭਾਰਤੀ ਜਿਹੜੇ ਸੀਗੇ, ਉਹਨਾਂ ਨੇ ਡਿਮਾਂਡ ਕੀਤੀ ਸੀ ਤੇ ਪਿੱਛੇ ਜਿਹੇ ਖਬਰ ਆਈ ਸੀ ਕਿ ਤਾਈਵਾਨ ਦੇ ਲੋਕਾਂ ਨੇ ਇਹ ਗੱਲ ਆਖੀ ਹੈ ਕਿ ਜੇ ਭਾਰਤੀ ਆਣਗੇ ਤੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਕਾਨੂੰਨ ਦੀ ਪਾਲਣਾ ਨਹੀਂ ਕਰਨਗੇ ਤੇ ਸਾਡੇ ਦੇਸ਼ ਦੇ ਵਿੱਚ ਸਮੱਸਿਆ ਖੜ੍ਹੀ ਹੋ ਸਕਦੀ ਹੈ। ਸੋ ਦੁਬਾਰਾ ਜਿਸ ਤਰੀਕੇ ਦੇ ਨਾਲ ਹੁਣ ਕੁਝ ਦਿਨਾਂ ਤੋਂ ਖਬਰ ਆਈ ਹੈ ਕਿ 1 ਲੱਖ ਭਾਰਤੀ ਵਰਕਰ ਜਿਹੜੇ ਆ ਉੱਥੇ ਮੰਗਾਏ ਨੇ ਕੰਮ ਵਾਸਤੇ। ਹੁਣ ਉੱਥੋਂ ਦੀ ਲੇਬਰ ਮਿਨਿਸਟਰ ਹੈਗੀ ਹੈ ਜੀ ਹਸੂ ਮਿੰਗ ਚੁੰਗ, ਨਾ ਚੁੰਨ, ਨਾਂ ਹੀ ਲੈਣੇ ਬੜੇ ਔਖੇ ਨੇ, ਹਸੂ ਮਿੰਗ ਚੁੰਨ। ਉਸ ਬੀਬੀ ਨੇ ਜੋ ਬਿਆਨ ਦਿੱਤਾ ਬੜਾ ਮਾੜਾ ਦਿੱਤਾ। ਉੱਥੋਂ ਦੇ ਦੇਖੋ ਜੇ ਮੀਡੀਆ ਨੇ ਪੁੱਛਿਆ ਸੀਗਾ ਕਿ ਭਾਈ ਤੁਸੀਂ ਜਿਹੜੇ ਭਾਰਤੀ ਜਿਹੜੇ ਬੁਲਾਓਗੇ ਉਹ ਕਿਸ ਢੰਗ ਨਾਲ, ਬੀਬੀ ਨੇ ਕਿਹਾ ਸੀ ਇੱਕ ਤੇ ਜਿਹੜੇ ਅਸੀਂ ਭਾਰਤੀ ਮੰਗਾਵਾਂਗੇ ਉਹ ਇਹ ਨਹੀਂ ਵੀ ਸਾਰਿਆਂ ਨੂੰ ਉੱਥੋਂ ਬੁਲਾ ਲਾਂਗੇ, ਉਹ ਸਾਨੂੰ ਜ਼ਿਆਦਾ ਕਰਕੇ ਜਿਹੜੇ ਨਾਰਥ ਈਸਟਰਨ ਏਰੀਏ ਦੇ ਜਿਹੜੇ ਲੋਕ ਨੇ, ਅਸੀਂ ਉਹ ਬੁਲਾਵਾਂਗੇ ਔਰ ਦੂਸਰੀ ਉਹਨਾਂ ਦੇ ਜਿਹੜੇ ਸਕਿਨ ਦਾ ਕੰਪਲੈਕਸ਼ਨ ਆ, ਚਮੜੀ ਦਾ ਰੰਗ ਹੈ, ਉਹ ਸਾਡੇ ਵਰਗਾ ਹੋਣਾ ਚਾਹੀਦਾ ਫੇਰ ਗੋਰਾ ਚਿੱਟਾ।
ਰਿਲੀਜਨ ਨੂੰ ਲੈ ਕੇ ਵੀ ਗੱਲ ਕੀਤੀ।
ਰਿਲੀਜਨ ਨੂੰ ਲੈ ਕੇ ਉਹਨਾਂ ਨੇ ਇਹ ਗੱਲ ਕੀਤੀ ਕਿ ਮੈਜੋਰਿਟੀ ਆਫ ਕ੍ਰਿਸਚੀਅਨ ਹੋਣੇ ਚਾਹੀਦੇ। ਦੇਖੋ, ਮੈਨੂੰ ਤਾਂ ਬੜੀ ਹੈਰਾਨਗੀ ਹੈ, ਤੁਸੀਂ ਜਦ ਕਿ ਜਿਹੜੇ ਤਾਈਵਾਨ ਦੇ ਵਿੱਚ ਮੈਜੋਰਿਟੀ ਆਫ ਪੀਪਲ ਨੇ ਨਾ, ਉਹ ਬੁੱਧ ਧਰਮ ਨੂੰ ਮੰਨਦੇ ਨੇ। ਕ੍ਰਿਸਚੀਅਨਿਟੀ ਦੀ ਪੋਪੂਲੇਸ਼ਨ ਤੇ ਉੱਥੇ ਬਹੁਤ ਘੱਟ ਹੈ, ਜਦ ਕਿ ਉਹ ਆਉਂਦੇ ਰਹਿੰਦੇ ਨੇ ਇੱਥੇ। ਸਾਡੇ ਇੱਥੇ ਬੋਧ ਗਿਆ ਦੇ ਵਿੱਚ ਵੀ ਬੁੱਧ ਧਰਮ ਵੀ ਸਾਡੇ ਇੱਥੋਂ ਭਾਰਤ ਤੋਂ ਉਤਪਤੀ ਹੋਈ ਹੈ, ਮਹਾਤਮਾ ਬੁੱਧ ਜੀ ਇੱਥੋਂ ਦੇ ਸੀਗੇ। ਠੀਕ ਹੈ, ਅਜੀਬ ਜਿਹੀਆਂ ਜਿਹੜੀਆਂ ਗੱਲਾਂ ਕਰ ਰਹੇ ਨੇ। ਉਹ ਕਹਿੰਦੇ ਜੀ ਇੱਥੇ ਉਹਨਾਂ ਦਾ ਜਿਹੜਾ ਐਟੀਕੇਟ ਖਾਣ ਪੀਣ ਦਾ, ਉੱਥੋਂ ਦੇ ਪੱਤਰਕਾਰਾਂ ਨੇ ਵੀ ਪੁੱਛਿਆ, ਉੱਥੋਂ ਦੇ ਮਿਨਿਸਟਰ ਨੇ ਕਿਹਾ ਕਿ ਇਹ ਭਾਰਤੀ ਲੋਕ, ਉੱਥੋਂ ਦੇ ਲੋਕ ਵੀ ਇਹ ਕਹਿ ਰਹੇ ਨੇ ਕਿ ਭਾਰਤੀ ਲੋਕ ਜਿਹੜੇ ਹੈਗੇ ਨੇ ਉਹ ਸਾਡੇ ਲਈ ਆਪਣੇ ਇੱਕ ਤੇ ਕਲਚਰਲ ਔਰ ਇੱਕ ਦੂਸਰਾ ਸਿਕਿਉਰਿਟੀ ਨੂੰ ਲੈ ਕੇ ਕੱਲ੍ਹ ਨੂੰ ਇਸ਼ੂ ਆ ਸਕਦੇ ਨੇ, ਇਹੋ ਜਿਹੇ ਇਸ਼ੂ ਉੱਠ ਸਕਦੇ ਨੇ ਸਿਕਿਉਰਿਟੀ ਔਰ ਕਲਚਰ ਦੇ, ਅਗਰ ਉਹ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸਾਡੇ ਕੰਟਰੀ ਦੇ ਵਿੱਚ ਆ ਜਾਂਦੇ ਨੇ। ਦੇਖੋ, ਗੱਲ ਪਤਾ ਕੀ ਹੈ ਜੀ, ਮੈਂ ਇਹ ਗੱਲ ਕਰਦਾ ਕਿ ਅਗਰ ਸਾਡੇ ਜਿਹੜੇ ਮਿਨਿਸਟਰਸ ਨੇ, ਗੱਲਾਂ ਦੇਖੋ ਚੁੱਭਦੀਆਂ ਨੇ ਭੁਪਿੰਦਰ ਜੀ, ਜਦੋਂ ਸਾਡੇ ਦੇਸ਼ ਦੇ ਲਈ ਜਾਂ ਸਾਡੇ ਤੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ, ਸਾਨੂੰ ਬਹੁਤ ਚੁੱਭਦੀ ਹੈ ਕਿ ਹਿੰਮਤ ਕਿੱਦਾਂ ਹੋਈ ਸਾਡੇ ਬਾਰੇ ਗੱਲ ਕਰਨ ਦੀ। ਪਰ ਕਸੂਰਵਾਰ ਕਿਤੇ ਨਾ ਕਿਤੇ ਸਾਡੇ ਸਿਆਸਤਦਾਨ ਵੀ ਇਸ ਸਭ ਚੀਜ਼ਾਂ ਦੇ ਹੈਗੇ ਨੇ। ਅਸੀਂ ਉਹ ਜਿਹੜੇ ਕੰਟਰੀ ਨੇ ਨਾ, ਉਹ ਕੰਟਰੀ ਇਸ ਵੇਲੇ ਬਹੁਤ ਡਿਵੈਲਪ ਹੋ ਗਏ ਨੇ। ਉਹਨਾਂ ਦੀ ਜਿਹੜੀ ਐਵਰੇਜ ਸੈਲਰੀ ਦੀ ਗੱਲ ਕਰੀਏ ਨਾ, 1.5-2 ਲੱਖ ਰੁਪਈਆ ਮਹੀਨਾ ਇੰਡੀਅਨ ਕਰੰਸੀ ਦੇ ਹਿਸਾਬ ਨਾਲ ਉਹਨਾਂ ਦੀ ਐਵਰੇਜ ਸੈਲਰੀ ਹੈ, ਤੇ ਸਾਡੇ ਇੰਡੀਆ ਦੀ ਐਵਰੇਜ ਸੈਲਰੀ ਕਿੰਨੀ ਹੈ ਤੁਸੀਂ ਦੇਖ ਲਓ। ਉਹ ਬਹੁਤ ਡਿਵੈਲਪ ਹੋ ਗਏ ਨੇ। ਅੱਜ ਮੈਂ ਅੱਜ ਦੇਖ ਰਿਹਾ ਸੀਗਾ ਕਿ ਅੱਜ ਅਸੀਂ ਜਿਹੜੇ ਭਾਰਤੀ ਹੈ ਨਾ, ਸਾਡੀ ਜਿਹੜੀ ਸਰਕਾਰ ਹੈ ਉਹ ਡਿਵੈਲਪਮੈਂਟ ਦੀਆਂ ਕੰਮਾਂ ਨੂੰ ਜਾਂ ਡਿਵੈਲਪ ਬਹੁਤ ਜ਼ਿਆਦਾ ਨਹੀਂ, ਮਤਲਬ ਸੀਰੀਅਸਲੀ ਨਹੀਂ, ਲੋਕਾਂ ਨੂੰ ਸਿਰਫ ਉਹਨਾਂ ਦੇ ਜਿਹੜੇ ਡਿਵੈਲਪਮੈਂਟ ਦੇ ਵਾਅਦੇ ਵੀ ਹੁੰਦੇ ਆ ਨਾ ਭਈ ਅਸੀਂ ਇੰਨਾ ਬਜਟ ਲਾਤੇ, ਅਸੀਂ ਇਹ ਕੁਝ ਕਰ ਰਹੇ ਹਾਂ, ਬਹੁਤ ਜ਼ਿਆਦਾ ਗਰਾਊਂਡ ਲੈਵਲ ਤੇ, ਗਰਾਸ ਰੂਟ ਤੇ ਜਿਹੜੇ ਹੈਗੇ ਆ ਉਹ ਸਰਵੇ ਕਰਕੇ ਨਹੀਂ ਹੁੰਦੇ ਉਹ ਸਿਰਫ ਵੋਟਰਾਂ ਨੂੰ ਜਿਹੜੇ ਹੈਗੇ ਆਪਣੇ ਅਟਰੈਕਟ ਕਰਨ ਵਾਸਤੇ, ਇਨਫਲੂਐਂਸ ਪ੍ਰਭਾਵਿਤ ਕਰਨ ਵਾਸਤੇ ਹੁੰਦੇ ਨੇ। ਤੁਸੀਂ ਦੇਖ ਲਓ, ਅੱਜ ਅਸੀਂ ਜਿਹੜੇ ਮੁਲਕ ਹੈ ਸਾਡਾ ਗੁਆਂਢੀ ਮੁਲਕ ਪਾਕਿਸਤਾਨ, ਉਹ ਕਿੰਨਾ ਕੁ ਹੈ, ਕੀ ਔਕਾਤ ਹੈ ਉਹਦੀ, ਕੀ ਹੈਸੀਅਤ ਹੈ ਉਹਦੀ। ਅਸੀਂ ਜਿਹੜਾ ਸਾਡਾ ਬਜਟ ਹੈ ਨਾ, ਬਜਟ ਡਿਫੈਂਸ ਦਾ ਬਜਟ ਹੈ ਉਹ ਤਕਰੀਬਨ 6.21 ਲੱਖ ਕਰੋੜ ਹੈ। 13 ਪੁਆਇੰਟ ਕੁਝ, 13.4 ਟੋਟਲ ਬਜਟ ਦਾ ਪਰਸੈਂਟ ਹਿੱਸਾ ਜਿਹੜਾ ਸਾਡੇ ਬਜਟ ਤੇ ਜਾਂਦਾ ਹੈ।
ਡਿਫੈਂਸ ਦੇ ਬਜਟ ਤੇ। ਹੁਣ ਚੀਜ਼ ਕੀ ਹੈ ਕਿ ਅਗਰ ਆਪਾਂ ਸਿਸਟਮ ਇਹੋ ਜਿਹਾ ਕੋਈ ਬਣਾ ਲਈਏ ਜਾਂ ਮਤਲਬ ਕਿ ਉਹ ਕੀ ਔਕਾਤ ਆ ਪਾਕਿਸਤਾਨ ਦੀ? ਆਪਾਂ ਜਿਹੜੀ ਡਿਵੈਲਪਮੈਂਟ ਵੱਲ ਗੱਲਾਂ ਕਰੀਏ, ਡਿਵੈਲਪਮੈਂਟ ਲੋਕਾਂ ਤੱਕ, ਐਜੂਕੇਸ਼ਨ ਦਾ ਪ੍ਰਚਾਰ ਪ੍ਰਸਾਰ ਔਰ ਭ੍ਰਿਸ਼ਟਾਚਾਰੀ ਖਤਮ ਕਰਕੇ ਕਾਨੂੰਨ ਇਹੋ ਜਿਹੇ ਬਣਾਏ ਜਾਣ, ਭ੍ਰਿਸ਼ਟਾਚਾਰ ਪਰ ਖਤਮ ਕਰੇ ਕੌਣ? ਸਾਡੇ ਸਿਆਸਤਦਾਨ ਤੇ ਆਪ ਉਦਾਂ ਦੇ ਨੇ ਮੈਜੋਰਟੀ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਪਰ ਮੈਜੋਰਟੀ ਥਾਂ ਤੁਸੀਂ ਦੇਖ ਲਓ ਕਿ ਅੱਜ ਅਗਰ ਇਮਾਨਦਾਰੀ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਵੇ ਨਾ, ਤੁਸੀਂ ਆਪ ਦੱਸੋ ਕਿੰਨੇ ਐਮਪੀ, ਕਿੰਨੇ ਐਮਐਲਏ ਦੁੱਧ ਦੇ ਧੋਤੇ ਨਿਕਲਣਗੇ। ਸਭ ਮੈਜੋਰਟੀ, ਸਾਰਿਆਂ ਨੂੰ ਮੈਂ ਗੱਲ ਨਹੀਂ ਕਰ ਰਿਹਾ ਕਿ ਮੈਜੋਰਟੀ 90% ਤੋਂ ਉੱਤੇ ਐਮਐਲਏ, ਐਮਪੀ ਕਰਪਟ, ਭ੍ਰਿਸ਼ਟ ਨਿਕਲਣਗੇ। ਸੋ ਇਹ ਅਗਰ ਅਸੀਂ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ ਤੇ ਇਹ ਸਭ ਚੀਜ਼ਾਂ ਜਿਹੜੀਆਂ ਨੇ ਬੜੀਆਂ ਲਾਜ਼ਮੀ ਨੇ। ਆਪਣੇ ਦੇਸ਼ ਨਾਲ ਪਿਆਰ, ਮੈਂ ਤਾਂ ਜ਼ਿਆਦਾ ਕਰਕੇ ਲੋਕਾਂ ਨੂੰ ਮੈਂ ਬਾਰ-ਬਾਰ ਗੱਲ ਕਰਦਾ, ਜ਼ਿਆਦਾ ਕਰਕੇ ਮੌਕਾ ਪ੍ਰਸਤ ਨੇ, ਚਾਹੇ ਉਹ ਆਮ ਪਬਲਿਕ ਹੈ ਜ਼ਿਆਦਾ ਕਰਕੇ, ਚਾਹੇ ਉਹ ਸਾਡੇ ਦੇਸ਼ ਦੇ ਜ਼ਿਆਦਾ ਸਿਆਸਤਦਾਨ ਨੇ। ਸੋ ਇਹ ਜਿਹੜੀਆਂ ਦੂਜੀ ਚੀਜ਼ ਹੈ ਜਾਤ ਪਾਤ, ਅਜੇ ਵੀ ਸਾਡੇ ਦੇਸ਼ ਦੇ ਵਿੱਚ ਅਸੀਂ ਜਦੋਂ ਅੱਜ ਸਾਡੇ ਦੇਸ਼ ਦੇ ਵਿੱਚ ਮੈਂ ਗੱਲ ਕਰ ਰਿਹਾ ਸੀਗਾ ਕਿ ਅੱਜ ਹਿਮਾਚਲ 'ਚ ਵੀ ਜਾਈਏ ਨਾ, ਚਾਹੇ ਕਿਤੇ ਵੀ ਚਲੇ ਜਾਈਏ, ਮੈਂ ਕਿ ਕਿਸੇ ਸਟੇਟ ਦੀ ਗੱਲ ਨਹੀਂ ਕਰ ਰਿਹਾ, ਅਜੇ ਵੀ ਰਿਐਲਿਟੀ ਇਹ ਹੈ ਜਾਤ ਪਾਤ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਇੱਥੇ ਹੁੰਦੀਆਂ ਨੇ। ਮੈਨੂੰ ਕੱਲ ਵੀ ਇੱਕ ਪੱਤਰਕਾਰ ਦੇ ਨਾਲ ਗੱਲ ਹੋ ਰਿਹਾ ਸੀ, ਕਹਿੰਦੇ ਵੀ ਜੇ ਕੋਈ
ਕਿਸੇ ਉੱਚੀ ਜਾਤ ਵਾਲੇ
ਉੱਚੀ ਜਾਤ ਦੇ ਘਰ ਕੋਈ ਬੰਦਾ ਚਲਾ ਜਾਂਦਾ ਨਾ, ਜਿਹਦੀ ਉਹ ਜਾਤ ਉਹਨਾਂ ਦੇ ਬਰਾਬਰ ਦੀ ਨਹੀਂ ਹੈ, ਤਾਂ ਆਪਣੇ ਘਰ ਨੂੰ ਗੰਗਾ ਜਲ ਪਾ ਕੇ ਸ਼ੁੱਧ ਕਰਦੇ ਨੇ। ਇਹ ਹੁਣ ਦਾ ਕਰੰਟ ਸਿਨੈਰੀਓ, ਇਸ ਵੇਲੇ ਦੀਆਂ ਚੀਜ਼ਾਂ ਨੇ, ਜੋ ਮਰਜ਼ੀ ਕਹਿ ਲੈਣ। ਅੱਜ ਵੀ ਤੁਸੀਂ ਦੇਖ ਲਓ ਕਿ ਕਮਿਸ਼ਨਾਂ ਬਣੀਆਂ ਨੇ, ਐਸਸੀ ਕਮਿਸ਼ਨ ਬਣੀ ਹੋਈ ਹੈ, ਉੱਥੇ ਚੇਅਰਮੈਨ ਹੈ ਨਹੀਂ, ਕੇਸ ਲਟਕੇ ਪਏ ਨੇ। ਅਦਾਲਤਾਂ ਜਿਹੜੀਆਂ ਹੈਗੀਆਂ ਨੇ ਉੱਥੇ ਕਿੰਨੇ ਕੁ ਕਨਵਿਕਸ਼ਨ ਰੇਟ ਕੀ ਹੈਗਾ ਉਹਨਾਂ ਦੇ ਉੱਤੇ ਅਗਰ ਕਿਸੇ ਨਾਲ ਇਨਜਸਟਿਸ ਹੁੰਦੀ ਹੈ। ਸੋ ਅਸੀਂ ਆਪਣੇ ਦੇਸ਼ ਦੇ ਵਿੱਚ ਆਪਣੇ ਭਰਾਵਾਂ ਦੇ ਨਾਲ ਹੀ ਧੱਕਾ ਕਰਦੇ ਹਾਂ, ਤਾਂ ਜਦੋਂ ਸਾਡੇ ਤੋਂ ਉੱਚਾ, ਮਤਲਬ ਜਿਹੜੇ ਡਿਵੈਲਪਡ ਨੇਸ਼ਨ ਨੇ, ਉਹ ਜਦੋਂ ਸਾਡੇ ਨਾਲ ਕਰਦੇ ਨੇ ਤੇ ਫਿਰ ਸਾਨੂੰ ਮਿਰਚਾਂ ਲੱਗਦੀਆਂ ਨੇ। ਸਭ ਤੋਂ ਪਹਿਲਾਂ ਅਸੀਂ ਆਪ ਆਪਣੇ ਭਰਾਵਾਂ ਦੇ ਨਾਲ ਜਾਤ ਪਾਤ, ਡਿਸਕ੍ਰਿਮੀਨੇਸ਼ਨ ਖਤਮ ਕਰੀਏ ਤੇ ਫਿਰ ਸਾਨੂੰ ਮਜ਼ਾ ਆਊਗਾ ਕਿ ਹਾਂ ਅਸੀਂ ਡਿਵੈਲਪ ਹੋਈਏ ਤੇ ਅਸੀਂ ਆਪਣਾ ਲੈਵਲ ਇੰਨਾ ਕੁ ਉੱਚਾ ਕਰ ਲਈਏ ਕਿ ਉਹ ਜਿਹੜੇ ਮੁਲਕ ਨੇ ਸਾਡੇ ਤੇ ਉਂਗਲੀ ਚੁੱਕਣ ਜੋਗੇ ਨਾ ਰਹਿਣ, ਅਸੀਂ ਉਹਨਾਂ ਤੋਂ ਵੱਧ ਡਿਵੈਲਪ ਹੋ ਜਾਈਏ, ਸਾਡੀਆਂ ਸਰਕਾਰਾਂ ਹੀ ਇੱਥੇ ਸਾਨੂੰ ਇਹੋ ਜਿਹੇ ਮੌਕੇ ਦੇਣ। ਅੱਜ ਤੁਸੀਂ ਦੇਖ ਲਓ ਜੀ, 1000 ਰੁਪਈਆ ਮਹੀਨਾ ਜੀ ਦਿੱਲੀ ਚ ਲਾ ਕੇ, ਚਲੋ ਹਰ ਪਾਰਟੀ ਦਾ ਹੁੰਦਾ, ਪਰ ਜ਼ਰੂਰਤ ਕੀ ਹੈ? ਇੰਨਾ ਕੁ ਮੌਕੇ ਦਿੱਤੇ ਜਾਣ, ਇੰਨਾ ਕੁ ਜ਼ਿਆਦਾ ਰਿਸੋਰਸ ਹੋਵੇ, ਇੰਨਾ ਕੁ ਜ਼ਿਆਦਾ ਹਰ ਬੰਦਾ ਆਪਣੇ ਪੈਰਾਂ ਤੇ ਖੜਾ ਹੋਵੇ, ਜ਼ਰੂਰੀ ਤਾਂ ਨਾ ਹੋਵੇ ਸਾਨੂੰ ਲੈਣ ਦੀ। ਇਹ ਤੇ ਇੱਕ ਤਰ੍ਹਾਂ ਨਾ ਇਨਡਾਇਰੈਕਟਲੀ ਉਹ ਕਹਿੰਦੇ ਜੀ ਅਸੀਂ ਜੀ ਆਪਣੇ ਔਰਤਾਂ ਨੂੰ, ਬੀਬੀਆਂ ਨੂੰ ਪੈਰਾਂ ਤੇ ਖੜਾ ਕਰਨ ਦੀ ਗੱਲ ਕਰਦੇ ਆ, ਪਰ ਕਿਤੇ ਨਾ ਕਿਤੇ ਇਨਡਾਇਰੈਕਟਲੀ ਇਸ ਨੂੰ ਰਿਸ਼ਵਤ ਦੀ ਕੈਟਾਗਰੀ 'ਚ ਰੱਖਾਂਗੇ ਅਸੀਂ ਕਿ ਇਹੋ ਜਿਹੇ ਲਾਲਚ ਦੇ ਕੇ ਤੁਸੀਂ ਜੇ ਕੋਈ ਡਿਵੈਲਪਮੈਂਟ ਦੀ ਗੱਲਾਂ ਕਰੋ ਨਾ, ਲਾਲਚ ਤੁਸੀਂ ਦੇਣਾ ਤੇ ਇਹ ਤੁਸੀਂ ਗੱਲ ਇਹ ਕਰੋ ਕਿ ਅਸੀਂ ਇਹੋ ਜਿਹੇ ਮੌਕੇ ਪੈਦਾ ਕਰਾਂਗੇ ਜਿਹਦੇ ਨਾਲ ਬੇਰੁਜ਼ਗਾਰੀ ਖਤਮ ਹੋਊਗੀ, ਜਿਹਦੇ ਨਾਲ ਪ੍ਰੋਸਪੈਰਿਟੀ ਆਊਗੀ ਕੰਟਰੀ ਦੇ ਵਿੱਚ।
1000 ਰੁਪਏ ਦੀ ਲੋੜ ਹੀ ਨਾ ਪਵੇ।
ਲੋੜ ਹੀ ਨਾ ਪਵੇ। ਕੀ ਤੁਸੀਂ ਪੈਸਾ ਤੇ ਕਿਸੇ ਨੇ ਆਪਣੀ ਜੇਬ ਚੋਂ ਮੰਤਰੀ ਨੇ ਦੇਣਾ ਨਹੀਂ, ਉਹ ਪਬਲਿਕ ਦਾ ਪੈਸਾ ਉਧਰ ਨਾ ਇਸ ਤੇ ਉਹ ਡਿਵੈਲਪਮੈਂਟ ਦੇ ਕੰਮਾਂ ਤੇ ਲਾਉਣ ਦੀ ਬਜਾਏ ਤੁਸੀਂ ਇੱਧਰ ਲਾ ਦਿਓ। ਕੰਨ ਇੱਧਰੋਂ ਫੜ ਲਓ, ਉੱਧਰੋਂ ਫੜ ਲਓ, ਕੰਨ ਤੇ ਆਪਣੇ ਹੀ ਨੇ, ਕਿਸੇ ਦੂਸਰੇ ਦੇ ਤੇ ਹੈ ਨਹੀਂ। ਸੋ ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਧਿਆਨ ਦੇਣ ਯੋਗ ਨੇ। ਖੈਰ, ਉਹ ਬੀਬੀ ਲੇਬਰ ਮਿਨਿਸਟਰ ਜਿਹੜੀ ਹੈਗੀ ਹੈ, ਹਸੂ ਮਿੰਗ ਚੁੰਨ ਨੇ ਜੋ ਗੱਲ ਕੀਤੀ ਹੈ, ਮੈਨੂੰ ਤੇ ਭਾਈ ਬੜਾ ਬੁਰਾ ਲੱਗਾ। ਔਰ ਸਾਨੂੰ ਚਾਹੀਦਾ ਕਿ ਜਿੱਦਾਂ ਗੁੱਸਾ ਨਾ ਦਿਲ 'ਚ ਪਾਲ ਕੇ, ਗੁੱਸਾ ਨਹੀਂ, ਮਤਲਬ ਇੱਕ ਇਹਨੂੰ ਚੈਲੰਜ ਲੈ ਕੇ ਸਾਨੂੰ ਇਹੋ ਜਿਹਾ ਚਾਹੀਦਾ ਕਿ ਇਹੋ ਜਿਹੇ ਅਸੀਂ ਬਣ ਜਾਈਏ ਕਿ ਉਹਨਾਂ ਦੇਸ਼ਾਂ ਤੋਂ ਵੀ ਅੱਗੇ ਅਸੀਂ ਨਿਕਲ ਸਕੀਏ। ਪਰ ਇਹ ਤਾਂ ਹੋ ਸਕਦਾ ਜਿਹਦੇ ਸਾਡੇ ਦੇਸ਼ ਦੇ ਨਾਗਰਿਕ, ਸਾਡੇ ਸਿਆਸਤਦਾਨ, ਸਾਡੇ ਬਿਊਰੋਕਰੈਟਸ ਇਮਾਨਦਾਰੀ ਨਾਲ ਚੱਲਣ ਤੇ ਆਪਣੇ ਦੇਸ਼ ਦੇ ਨਾਲ ਸੱਚਾ ਪਿਆਰ ਕਰਨ।
ਜੀ ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਸੋ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।